ਇਹਦੇ ਬੜੇ ਚੰਗੇ ਰਿਜਲਟ ਆਏ। ਹੁਣ ਤੱਕ ਕਰੀਬ 8 ਕੇਸ ਜਿਹੜੇ ਆ ਅਸੀਂ ਕਰੀਬ 1 ਮਹੀਨੇ ਦੇ ਵਿੱਚ ਵਿੱਚ ਹੀ ਸੋਲਵ ਕੀਤੇ ਨੇ। ਉਹਨਾਂ ਦਾ ਅਸੀਂ ਸਮਾਨ ਵਾਪਸ ਕਰਾਇਆ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਨੰਬਰ ਨੇ ਅਲੱਗ, ਇੱਕ ਹੈਗਾ ਰੈੱਡ ਕਲਰ ਦਾ। ਇਹ ਰੈੱਡ ਕਲਰ ਉਹਨਾਂ ਬੈਟਰੀਆਂ ਨੂੰ ਨੰਬਰ ਆ ਜਿਨ੍ਹਾਂ ਦੇ ਉੱਤੇ ਕਿਰਾਏਦਾਰ ਜੀ, ਜਿਨ੍ਹਾਂ ਲੋਕਾਂ ਨੇ 20-20, 40-40 ਬੈਟਰੀਆਂ ਰੱਖੀਆਂ ਨੇ ਤੇ ਗਾਂਹ ਵੱਖ-ਵੱਖ ਡਰਾਈਵਰਾਂ ਨੂੰ ਡੇਲੀ ਜਿਹੜਾ ਡਰਾਈਵਰ ਨੂੰ ਵੱਖਰਾ ਡਰਾਈਵਰ ਹੁੰਦਾ ਉਹਨੂੰ ਕਿਰਾਏ ਤੇ ਦਿੰਦੇ ਆ ਵੀ ਅੱਜ ਬੈਟਰੀ। ਜਿਹੜਾ ਯੈਲੋ ਕਲਰ ਵਾਲਾ ਇਹ ਨੰਬਰ ਜਿਹੜਾ ਵਾ, ਜਿਹਦੀ ਖੁਦ ਬੈਟਰੀ ਆ, ਜਿਹੜਾ ਖੁਦ ਨੰਬਰ ਆਪਣੀ ਬੈਟਰੀ ਉਹਨੇ ਕਿਸ਼ਤਾਂ ਤੇ ਲਈ ਆ ਜਾਂ ਉਹਦੀ ਆਪਣੀ ਆ, ਉਹ ਉਸ ਜਿਹੜੀ ਯੈਲੋ ਕਲਰ ਵਾਲੀ ਉੱਤੇ ਨੰਬਰ ਅਸੀਂ ਲਾ ਰਹੇ ਆ। ਉਹਦੇ ਨੰਬਰ ਜਿਹੜਾ, ਕਿਉਂਕਿ ਇਹ ਨੰਬਰ ਜਿਹੜੇ ਆ ਹਨੇਰੇ ਦੇ ਵਿੱਚ ਵੀ ਲਾਈਟ ਪੈਣ ਦੇ ਉੱਤੇ ਦਿਖਾਈ ਦਿੰਦੇ ਆ।
ਸ਼੍ਰੀ amritsar ਸਾਹਿਬ ਦੀ ਟ੍ਰੈਫਿਕ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਇਹ ਮਿਲੀ ਆ ਕਿ ਜੋ E-Rikshaw ਦੇ ਉੱਤੇ ਨੰਬਰਿੰਗ ਜੋ ਆ ਲਗਾਈ ਗਈ ਆ, ਤਾਂ ਉਸ ਦੇ ਨਾਲ ਖਾਸ ਕਰਕੇ ਜੋ ਆ ਕਿਤੇ ਨਾ ਕਿਤੇ ਕ੍ਰਾਈਮ ਹੋਣ ਤੋਂ ਰੁਕ ਰਿਹਾ। ਹਾਲਾਂਕਿ ਬੀਤੇ ਦਿਨਾਂ ਦੀ ਗੱਲ ਕਰ ਲਈਏ ਤਾਂ ਸ਼੍ਰੀ amritsar ਸਾਹਿਬ ਦੀ ਟ੍ਰੈਫਿਕ ਪੁਲਿਸ ਨੂੰ ਇੱਕ ਜੋ ਸਵਾਰੀ, ਜੋ ਸੰਗਤ ਕਹਿ ਸਕਦੇ ਆ, ਬਾਹਰੋਂ ਆਈ ਸ਼੍ਰੀ amritsar ਸਾਹਿਬ ਵਿਖੇ, ਤਾਂ ਉਹਨਾਂ ਦਾ ਜਿਹੜਾ ਬੈਗ E-Rikshaw ਦੇ ਵਿੱਚ ਰਹਿ ਜਾਂਦਾ, ਤਾਂ ਉਸ ਤੋਂ ਬਾਅਦ ਇਸ ਨੰਬਰ ਰਾਹੀਂ, ਇਹ ਜੋ ਨੰਬਰ ਤੁਸੀਂ ਵੇਖ ਸਕਦੇ ਹੋ, ਐਦਾਂ ਦੇ ਨੰਬਰ ਜੋ ਆ ਹੁਣ ਹਰ E-Rikshaw ਦੇ ਉੱਤੇ ਗੁਰੂ ਨਗਰੀ ਦੇ ਵਿੱਚ ਲਗਾ ਦਿੱਤੇ ਗਏ ਨੇ, ਤਾਂ ਜੋ ਕਿ ਸਵਾਰੀ ਵੱਲੋਂ ਉਹ ਨੰਬਰ ਟ੍ਰੈਫਿਕ ਪੁਲਿਸ ਨੂੰ ਦੱਸਿਆ ਜਾਵੇ ਤਾਂ ਟ੍ਰੈਫਿਕ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਟਰੇਸ ਕਰਕੇ ਉਸੇ ਵਕਤ ਆਪਣੇ ਦਫ਼ਤਰ ਵਿਖੇ ਬੁਲਾਇਆ ਜਾਂਦਾ। ਤਾਂ ਸਾਡੇ ਨਾਲ ADCP ਸਾਹਿਬ ਮੌਜੂਦ ਹੈਗੇ ਨੇ, ਗੱਲ ਕਰਦੇ ਹਾਂ। ਤਾਂ ਸਰ, ਕਿਵੇਂ ਵੇਖਦੇ ਹੋ ਕਿ ਜਿਹੜਾ ਇੱਕ ਨੰਬਰ ਲਗਾਉਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਈ ਸੀ ਟ੍ਰੈਫਿਕ ਪੁਲਿਸ ਵੱਲੋਂ, ਤਾਂ ਕਿਤੇ ਨਾ ਕਿਤੇ ਸਫਲਤਾ ਵੀ ਮਿਲਦੀ ਦਿਖਾਈ ਦੇ ਰਹੀ ਆ ਹੁਣ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਨੰਬਰ ਲਾਉਣ ਵਾਲਾ ਸੀ ਪ੍ਰਕਿਰਿਆ, ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਅਸੀਂ ਸ਼ੁਰੂ ਕੀਤੀ ਸੀ। ਇਹਦੇ ਬੜੇ ਚੰਗੇ ਰਿਜਲਟ ਆਏ। ਹੁਣ ਤੱਕ ਕਰੀਬ 8 ਕੇਸ ਜਿਹੜੇ ਆ ਅਸੀਂ ਕਰੀਬ 1 ਮਹੀਨੇ ਦੇ ਵਿੱਚ ਵਿੱਚ ਹੀ ਸੋਲਵ ਕੀਤੇ ਨੇ। 2 ਗੇਟ ਹਕੀਮਾਂ ਦੇ ਨੇ, 2 ਸਿਵਲ ਲਾਈਨ ਦੇ ਨੇ ਔਰ ਬਾਕੀ ਅਲੱਗ-ਅਲੱਗ ਥਾਣਿਆਂ ਦੇ ਨੇ, ਜਿਨ੍ਹਾਂ ਦੇ ਵਿੱਚ ਰੀਸੈਂਟਲੀ ਇੱਕ ਸਾਡੇ ਕੋਲ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਉਹ ਬੰਦਾ 230 ਨੰਬਰ ਸੀ ਆਟੋ ਦਾ, ਜਿਹਦੇ ਵਿੱਚ ਬੈਟਰੀ ਦਾ, ਜਿਹਦੇ ਵਿੱਚ ਉਹ ਸਵਾਰ ਹੋ ਕੇ ਗਿਆ ਤੇ ਜਿਹਦਾ ਉਹਨਾਂ ਨੇ ਮਤਲਬ ਉਹਨੇ ਸਾਨੂੰ ਦੱਸਿਆ ਕਿ ਮੇਰਾ ਬੈਗ ਉਹਦੇ 'ਚ ਰਹਿ ਗਿਆ, ਪੋਲੀਥੀਨ ਸੀ, ਉਹ 'ਚ ਉਹਦਾ ਕੀਮਤੀ ਸਮਾਨ ਸੀ। ਤਾਂ then ਅਸੀਂ ਉਹ ਉਸੇ ਨੰਬਰ ਤੇ ਕਾਲ ਕਰਕੇ ਉਸ ਬੈਟਰੀ ਵਾਲੇ ਨੂੰ, ਉਹ ਕਹਿੰਦਾ ਕਿ ਮੈਂ ਨਾ ਸਵਾਰੀ ਨੂੰ ਛੱਡਣ ਜਾ ਰਿਹਾ, ਮੈਂ ਛੱਡ ਕੇ ਮੇਰੇ ਕੋਲ ਹੈ ਸਮਾਨ, ਮੈਂ ਦੇ ਜਾਂਦਾ। ਉਹਨੂੰ ਬੁਲਾ ਕੇ ਤੇ ਉਹਨਾਂ ਦਾ ਅਸੀਂ ਸਮਾਨ ਵਾਪਸ ਕਰਾਇਆ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਨੰਬਰ ਨੇ ਅਲੱਗ, ਇੱਕ ਹੈਗਾ ਰੈੱਡ ਕਲਰ ਦਾ। ਇਹ ਰੈੱਡ ਕਲਰ ਉਹਨਾਂ ਬੈਟਰੀਆਂ ਨੂੰ ਨੰਬਰ ਆ ਜਿਨ੍ਹਾਂ ਦੇ ਉੱਤੇ ਕਿਰਾਏਦਾਰ ਜਿਨ੍ਹਾਂ ਲੋਕਾਂ ਨੇ 20-20, 40-40 ਬੈਟਰੀਆਂ ਰੱਖੀਆਂ ਨੇ ਤੇ ਗਾਂਹ ਵੱਖ-ਵੱਖ ਡਰਾਈਵਰਾਂ ਨੂੰ ਡੇਲੀ ਜਿਹੜਾ ਡਰਾਈਵਰ ਨੂੰ ਵੱਖਰਾ ਡਰਾਈਵਰ ਹੁੰਦਾ ਉਹਨੂੰ ਕਿਰਾਏ ਤੇ ਦਿੰਦੇ ਆ, ਉਹਨਾਂ ਦੇ ਅਸੀਂ ਰੈੱਡ ਕਲਰ ਦਾ ਨੰਬਰ ਲਾਇਆ। ਇਹਦੇ ਤੇ ਅਸੀਂ ਮਾਲਕ ਨੂੰ ਕੰਟੈਕਟ ਕਰਦੇ, ਉਹ ਫਿਰ ਦੱਸਦਾ ਸਾਨੂੰ ਵੀ ਅੱਜ ਬੈਟਰੀ। ਜਿਹੜਾ ਯੈਲੋ ਕਲਰ ਵਾਲਾ ਇਹ ਨੰਬਰ ਜਿਹੜਾ ਵਾ, ਜਿਹਦੀ ਖੁਦ ਬੈਟਰੀ ਆ, ਜਿਹੜਾ ਖੁਦ ਨੰਬਰ ਆਪਣੀ ਬੈਟਰੀ ਉਹਨੇ ਕਿਸ਼ਤਾਂ ਤੇ ਲਈ ਆ ਜਾਂ ਉਹਦੀ ਆਪਣੀ ਆ, ਉਹ ਉਸ ਜਿਹੜੀ ਯੈਲੋ ਕਲਰ ਵਾਲੀ ਉੱਤੇ ਨੰਬਰ ਅਸੀਂ ਲਾ ਰਹੇ ਆ, ਉਹਦੇ ਨਾਲ ਉਹਦਾ ਥੱਲੇ ਮੋਬਾਈਲ ਨੰਬਰ ਲਿਖਿਆ ਹੋਇਆ। ਸਾਡੀ ਸਿਰਫ ਇੰਨੀ ਬੇਨਤੀ ਆ ਤੁਹਾਡੇ ਮਾਧਿਅਮ ਵੀ ਜਿਹੜਾ ਵੀ ਸਵਾਰੀ ਬੈਠਦੀ ਆ ਉਹ ਪਲੀਜ਼ ਇਹਦਾ ਨੰਬਰ ਜ਼ਰੂਰ ਨੋਟ ਕਰ ਲੇ। ਜਿਹੜਾ ਦੋ ਤਿੰਨ ਜਿਹੜੇ ਅਸੀਂ ਕੀਤੇ ਆ, ਟਰੇਸ ਵੀ ਕੀਤੇ ਕੇਸ, ਉਹ ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਰਾਹੀਂ ਕੀਤੇ। ਜਿਸ ਹੋਟਲ ਤੋਂ ਸਵਾਰੀ ਨੇ ਉਹ E-Rikshaw ਲਿਆ, ਉੱਥੇ ਜਾ ਕੇ ਹੋਟਲ ਦਾ ਕੈਮਰਾ ਦੇਖਿਆ, ਕੈਮਰੇ ਦੇ ਵਿੱਚੋਂ E-Rikshaw ਦੇ ਨੰਬਰ ਜਿਹੜਾ, ਕਿਉਂਕਿ ਇਹ ਨੰਬਰ ਜਿਹੜੇ ਆ ਹਨੇਰੇ ਦੇ ਵਿੱਚ ਵੀ ਲਾਈਟ ਪੈਣ ਦੇ ਉੱਤੇ ਦਿਖਾਈ ਦਿੰਦੇ ਆ, ਇਹ ਅੱਛੀ ਕੁਆਲਿਟੀ ਦੇ ਨੰਬਰ ਅਸੀਂ ਲਗਾਏ ਗਏ ਆ। ਬਹੁਤ ਸਾਰੇ E-Rikshaw ਜਿਹੜੇ ਆ ਅਜੇ ਜਿਹੜੇ ਆ ਕਈਆਂ ਦੇ ਨੰਬਰ ਲੱਗਣ ਵਾਲੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਉਹ ਵੀ ਨੰਬਰ ਲਵਾਉਣ। ਇਹਦਾ ਬੜਾ ਹੀ ਜਿਹੜਾ ਵਾ ਵਧੀਆ ਜਿਹੜਾ ਵਾ ਰਿਜ਼ਲਟ ਆ ਰਿਹਾ। ਇਹਦੇ ਤੇ ਕ੍ਰਾਈਮ ਬਹੁਤ ਘਟਿਆ। ਦੇਖੋ, ਪਿਛਲੇ ਜਿਸ ਤਰ੍ਹਾਂ ਦੇ ਨੰਬਰ ਲਾਉਣੇ ਸ਼ੁਰੂ ਕੀਤੇ ਆ, ਉਦੋਂ ਤੋਂ ਕੋਈ ਵੀ E-Rikshaw ਤੋਂ ਕ੍ਰਾਈਮ ਨਹੀਂ ਦਿਖਾਈ ਦਿੰਦਾ। ਇਸ ਕਰਕੇ ਕਿਉਂਕਿ ਹਰੇਕ ਆਦਮੀ ਨੂੰ ਡਰ ਆ ਕਿ ਮੇਰੀ ਜਿਹੜੀ ਸ਼ਨਾਖਤ ਹੋ ਜਾਏਗੀ, ਮੇਰਾ ਐਡਰੈਸ, ਸਾਡੇ ਕੰਪਿਊਟਰ ਦੇ ਵਿੱਚ ਹਰੇਕ ਦਾ ਐਡਰੈਸ, ਅਸੀਂ ਉਹਦਾ ਬਕਾਇਦਾ ਆਧਾਰ ਕਾਰਡ, ਜਿਹੜੇ ਕਿਰਾਏ ਤੇ ਦਿੰਦੇ ਆ ਉਹਨਾਂ ਦਾ ਹਲਫੀਆ ਬਿਆਨ ਕਿ ਉਹ ਕਿਸੇ ਨਸ਼ੇ ਵਾਲੇ ਨੂੰ ਨਹੀਂ ਦੇਣਗੇ, ਕਿਸੇ ਜਿਹੜਾ ਵਾ ਹੈਂਡੀਕੈਪਡ ਜਾਂ ਜਿਹਦੀ ਬਾਡੀ ਫਿੱਟ ਨਹੀਂ ਹੈਗੀ ਉਸ ਨੂੰ ਆਪਣਾ E-Rikshaw ਚਲਾਉਣ ਵਾਸਤੇ ਨਹੀਂ ਦੇਣਗੇ। ਔਰ E-Rikshaw ਦਾ ਜਿਹੜਾ ਬੰਦਾ ਵਾ, ਜੇ ਉਹ ਅਸੀਂ ਜਦੋਂ ਉਹਨੂੰ ਕਾਲ ਕਰਦੇ ਹਾਂ ਤਾਂ ਉਹ ਬੰਦਾ ਸਾਡੇ ਅੱਗੇ ਪ੍ਰੋਡਿਊਸ ਕਰਨਗੇ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਸਾਡੇ ਵੱਲੋਂ ਉਹਨਾਂ ਨੂੰ ਜਾਰੀ ਕਰਕੇ ਉਹਨਾਂ ਕੋਲ ਸਵੈ ਘੋਸ਼ਣਾ ਪੱਤਰ ਉਹਨਾਂ ਕੋਲ ਲਿਆ ਜਾਂਦਾ। ਇਸ ਦੇ ਅੱਛੇ ਰਿਜ਼ਲਟ ਆ ਰਹੇ ਨੇ। ਹੋਰ ਵੀ ਜਿਸ ਤਰ੍ਹਾਂ ਅਸੀਂ ਜਿਹੜਾ ਇੱਕ ਟਰਾਇਲ ਤੌਰ ਦੇ ਉੱਤੇ ਜਿਹੜਾ ਚਲਾਇਆ ਸੀ, ਜਿਹੜਾ ਉੱਪਰੋਂ ਆ ਰਿਹਾ ਸੀ, ਜਿਹੜਾ ਅਲਫਾ 1 ਵਾਲੀ ਸਾਈਡ ਤੋਂ ਰਸਤਾ ਹੁੰਦਾ ਸੀ ਤਾਂ ਹਾਲ ਗੇਟ ਨੂੰ ਉਤਰਦਾ ਸੀ, ਉਹਨੂੰ ਬਤੌਰ ਟਰਾਇਲ ਤੇ ਚਲਾਇਆ ਸੀ, ਲੇਕਿਨ ਉਹ ਟਰਾਇਲ ਬਿਲਕੁਲ ਪਾਸ ਆ, ਬਿਲਕੁਲ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਆ ਰਹੀ। ਜਿਹੜਾ ਭੰਡਾਰੀ ਪੁਲ ਦਾ ਪੁਲ ਖੁੱਲ੍ਹਾ ਕੀਤਾ ਸੀ, ਇਹਦੇ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ। ਇਹ ਜਿੰਨੀਆਂ ਪਲੈਨਿੰਗ ਨੇ, ਇਹ ਸਾਰੀਆਂ ਲੋਕ ਕਮਿਸ਼ਨਰ ਸਾਹਿਬ ਜੀ ਦੇ ਸਾਡੇ ਧਿਆਨ ਵਿੱਚ ਲਿਆਉਂਦੇ ਆ। ਅਸੀਂ ਉਹਨਾਂ ਨੂੰ ਫਿਰ ਜਾ ਕੇ ਸਟੱਡੀ ਕਰਦੇ ਆ, ਮੌਕੇ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਲੈ ਕੇ ਜਾਂਦੇ ਆ, ਉਸ ਦੇ ਨਾਲ ਅਸੀਂ ਜਾ ਕੇ ਇਹਦਾ ਜਿਹੜਾ ਸਾਰਾ ਜਿਹੜਾ ਉਸ ਤੋਂ ਬਾਅਦ ਇਹਦਾ ਹੱਲ ਕਰਦੇ ਆ। ਜਿਹੜੀਆਂ ਲਾਈਟਾਂ ਦੀ ਸਮੱਸਿਆ ਲੋਕਾਂ ਨੇ ਸਾਨੂੰ ਦੱਸੀ ਸੀ, ਉਹ ਸਮਾਰਟ ਸਿਟੀ ਦੀਆਂ ਲਾਈਟਾਂ ਲੱਗ ਰਹੀਆਂ ਨੇ। ਸਮਾਰਟ ਸਿਟੀ ਦੀਆਂ ਲਾਈਟਾਂ ਲੱਗ ਕੇ ਦੂਸਰੀਆਂ ਲਾਈਟਾਂ ਜਿਹੜੀਆਂ ਹਟਾਈਆਂ ਜਾ ਰਹੀਆਂ ਨੇ, ਉਹਨਾਂ ਦੀ ਵਜ੍ਹਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਹੈ, ਉਹਨਾਂ ਦੀ ਟਾਈਮਿੰਗ ਦੀ ਪ੍ਰੋਬਲਮ ਆ, ਲੇਕਿਨ ਉਹ ਜਲਦੀ ਜਿਹੜਾ ਉਹ ਠੀਕ ਹੋ ਜਾਣਗੇ। ਉਹ ਸਮਾਰਟ ਸਿਟੀ ਦੀਆਂ ਲਾਈਟਾਂ ਦੇ ਨਾਲ ਨਾਲ ਉੱਥੇ ਕੈਮਰੇ ਲੱਗੇ ਆ।
ਜੇ ਕੋਈ ਰੈੱਡ ਲਾਈਟ ਜੰਪ ਕਰੇਗਾ, ਤੁਰੇਗਾ, ਤੇ ਉਹ ਕੈਮਰਾ ਉਹਨੂੰ ਜਿਹੜਾ ਉਸੇ ਵੇਲੇ ਸਾਨੂੰ ਧਿਆਨ ਸਾਡੇ ਕੋਲ ਆਏਗਾ, ਉਹਦੀ ਸਨੈਪ, ਉਹਦਾ ਨੰਬਰ ਆ ਜਾਏਗਾ। ਉਹਦੇ ਤੋਂ ਅਸੀਂ ਉਹਦਾ ਜਿਹੜਾ ਵਾ ਕੱਢ ਕੇ ਕਿ ਉਹਦਾ ਮਾਲਕ ਕੌਣ ਆ, ਉਹਦੇ ਘਰ ਜਿਹੜਾ ਵਾ ਚਲਾਨ ਭੇਜਿਆ ਜਾਏਗਾ।
ਮਤਲਬ ਹੁਣ ਕਿਤੇ ਨਾ ਕਿਤੇ ਗੁਰੂ ਨਗਰੀ ਦੇ ਵਿੱਚ ਵੀ ਚੰਡੀਗੜ੍ਹ ਵਰਗੇ ਜਿਹੜੇ ਆ ਟੈਕਨੀਕਲੀ ਤੌਰ ਦੇ ਉੱਤੇ ਚਲਾਨ ਦੇ ਤਰੀਕੇ ਉਹ ਬਦਲੇ ਜਾ ਰਹੇ ਨੇ ਹੁਣ।
ਬਿਲਕੁਲ ਜੀ, ਅਸੀਂ ਮਤਲਬ ਜੋ ਚੰਡੀਗੜ੍ਹ ਜਾ ਕੇ ਜਾਂ ਹੋਰ ਸ਼ਹਿਰਾਂ ਦੇ ਵਿੱਚ, ਚੰਗੇ ਸ਼ਹਿਰਾਂ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਆ ਜਿਹੜੇ ਸੋਲਵ ਕੀਤੀਆਂ ਜਾਂਦੀਆਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਤਾਂ ਹੀ ਲਾਗੂ ਹੋ ਸਕਦੀਆਂ ਜੇ ਸਾਰੇ ਲੋਕ ਜਿਹੜੇ ਸ਼ਹਿਰ ਦੇ ਸਹਿਯੋਗ ਕਰਨ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਆਪਣੇ ਸ਼ਹਿਰ ਦੀ ਟ੍ਰੈਫਿਕ ਨੂੰ ਜਦ ਸੁਚਾਰੂ ਢੰਗ ਨਾਲ ਚਲਾਈਏ। ਇਹ ਗੁਰੂ ਕੀ ਨਗਰੀ ਆ, ਜਿਹੜੇ ਲੋਕ ਬਾਹਰੋਂ ਆਉਂਦੇ ਆ ਉਹ ਇਹਦਾ ਕੋਈ ਮਾੜਾ ਪ੍ਰਭਾਵ ਲੈ ਕੇ ਨਾ ਜਾਣ। ਉਹ ਇਹ ਕਹਿਣ ਕਿ ਉੱਥੋਂ ਦੇ ਲੋਕ ਬਹੁਤ ਚੰਗੇ ਨੇ, ਉੱਥੋਂ ਦੀ ਜਿਹੜੀ ਆ ਜਿਸ ਤਰ੍ਹਾਂ ਕਿ ਸਾਡੀ amritsar ਦੀ ਆਓ ਭਗਤ, ਖਾਣ ਪੀਣ ਦਾ ਬਹੁਤ ਸ਼ਲਾਘਾ ਕਰਦੇ ਲੋਕ, ਇਸੇ ਤਰ੍ਹਾਂ ਲੋਕ ਸਾਡੀ ਟ੍ਰੈਫਿਕ ਦੀ ਜਿਹੜੀ ਆ ਬਾਹਰ ਜਾ ਕੇ ਲੋਕਾਂ ਨੂੰ ਉਦਾਹਰਨਾਂ ਦੇਣ ਕਿ ਉੱਥੋਂ ਦੀ ਟ੍ਰੈਫਿਕ ਦੀ ਜਿਹੜੀ ਆ ਬਹੁਤ ਵਧੀਆ ਚੱਲਦੀ ਆ। ਇਹ ਤਾਂ ਹੀ ਹੋ ਸਕਦੀ ਜੇ ਤੁਸੀਂ ਸਾਰੇ ਅੰਮ੍ਰਿਤਸਰੀਏ, ਸਾਰੇ ਸ਼ਹਿਰ ਵਾਸੀ ਜਿਹੜਾ ਸਾਡਾ ਸਹਿਯੋਗ ਦੇਣ। ਔਰ ਮੈਨੂੰ ਪੂਰਨ ਆਸ ਆ ਕਿ ਸ਼ਹਿਰ ਵਾਸੀ ਜਿਹੜੇ ਸਾਡਾ ਸਹਿਯੋਗ ਦੇਣਗੇ। ਔਰ ਮੇਰੇ ਬੈਟਰੀ ਵਾਲੇ ਵੀਰਾਂ ਨੂੰ ਤੇ ਆਟੋ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਸੜਕ ਦੇ ਖੱਬੇ ਪਾਸੇ ਚੱਲੋ। ਤੁਸੀਂ ਸੜਕ ਦੇ ਗੱਡੀ ਤੁਸੀਂ ਸਵਾਰੀ ਤੁਹਾਡੀ ਲੈਫਟ ਹੈਂਡ ਤੋਂ ਲੈਣੀ ਆ, ਤੁਸੀਂ ਲੈਫਟ ਹੈਂਡ ਤੇ ਚੱਲੋ, ਸਲੋ ਤੁਹਾਡੀਆਂ ਗੱਡੀਆਂ ਚੱਲਦੀਆਂ ਨੇ। ਤੁਸੀਂ ਕਿਰਪਾ ਕਰਕੇ ਸੜਕ ਦੇ ਲੈਫਟ ਹੈਂਡ ਚੱਲੋ ਤਾਂ ਜੋ ਬਾਕੀ ਟ੍ਰੈਫਿਕ ਜਿਹੜੀ ਆ ਉਹ ਸੁਚਾਰੂ ਢੰਗ ਨਾਲ ਚੱਲ ਸਕੇ।
ਸਰ, ਇੱਕ ਖਾਸ ਕਰਕੇ ਇੱਕ ਅਪੀਲ ਤੁਸੀਂ ਪਹਿਲਾਂ ਵੀ ਕੀਤੀ ਸੀ ਕਿ ਜਿਹੜੇ ਵੀ E-Rikshaw ਵਾਲੇ ਹੈਗੇ, E-Rikshaw ਚਾਲਕ ਹੈਗੇ ਨੇ, ਉਹਨਾਂ ਨੂੰ 1 ਤਰੀਕ ਤੱਕ ਦਾ ਸਮਾਂ ਜਿਹੜਾ ਦਿੱਤਾ ਜਾਏਗਾ, ਉਸ ਤੋਂ ਬਾਅਦ ਨੰਬਰ ਲਗਾਉਣ ਦਾ, ਉਸ ਤੋਂ ਬਾਅਦ ਉਹਨਾਂ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਹੋਏਗੀ।
ਦੇਖੋ ਜੀ, ਉਹ ਅਸੀਂ 1 ਤਰੀਕ ਤੋਂ ਹੁਣ ਅਸੀਂ ਉਹਦੀ ਤਰੀਕ ਜਿਹੜੀ 10 ਕੀਤੀ ਆ, 10 ਤਰੀਕ ਲਾਸਟ ਕਰ ਦਿੱਤੀ। ਇਸ ਤੋਂ ਬਾਅਦ ਅਸੀਂ ਡੇਟ ਨਹੀਂ ਵਧਾਵਾਂਗੇ। ਉਹਦਾ ਕਾਰਨ ਹੈ ਕਿ ਉਹਦੇ 'ਚ ਟੈਕਨੀਕਲ ਸੀ ਸਮੱਸਿਆ ਕਿ ਬਹੁਤ ਸਾਰੇ ਲੋਕਾਂ ਨੇ ਜਿਹੜੀਆਂ E-Rikshaw ਜਾਂ ਬੈਟਰੀਆਂ ਉਹ ਕਿਸ਼ਤਾਂ ਦੇ ਉੱਤੇ ਲੈ ਲਈਆਂ ਸੀ, ਉਹ ਜਿਹੜੇ ਪੇਪਰ ਆ ਉਹਨਾਂ ਦੇ ਕੋਲ ਨਹੀਂ ਸੀ ਹੈਗੇ। ਉਹ ਪੇਪਰ ਜਿਹੜੇ ਉਹ ਮਾਲਕ ਜਿਹੜੇ ਆ ਫਾਈਨਾਂਸ ਵਾਲੇ ਉਹ ਨਹੀਂ ਸੀ ਦਿੰਦੇ। ਉਹ ਇਹ ਸਮੱਸਿਆ ਸੀ, ਉਹ ਅਸੀਂ ਹੁਣ ਇਹਦਾ ਹੱਲ ਕਰ ਲਿਆ ਕਿ ਉਹ ਜਿਹੜੇ ਪੇਪਰ ਦੀ ਸਾਨੂੰ ਲੋੜ ਨਹੀਂ ਕਿ ਸਾਨੂੰ ਫੋਟੋ ਕਾਪੀ ਚਾਹੀਦੀ ਆ, ਸਾਨੂੰ ਚੈਸੀ ਨੰਬਰ, ਇੰਜਨ ਨੰਬਰ ਚਾਹੀਦਾ। ਉਹ ਕਈਆਂ ਰਿਕਸ਼ਾ ਦੇ ਪੁਰਾਣਿਆਂ ਦੇ ਉੱਤੇ ਚੈਸੀ ਨੰਬਰ ਨਹੀਂ ਸੀ ਲੱਗੇ, ਉਹਨਾਂ ਦੇ ਮੋਟਰ ਨੰਬਰ ਲੱਗੇ ਆ। ਉਹ ਅਸੀਂ ਉਹ ਮੋਟਰ ਨੰਬਰ ਜਿਹੜੇ ਉਹ ਨੋਟ ਕਰ ਲੈਂਦੇ ਆ ਤੇ ਉਹਨਾਂ ਦੇ ਸਵੈ ਘੋਸ਼ਣਾ ਪੱਤਰ ਲੈ ਕੇ ਉਹਦੇ ਨਾਲ ਅਸੀਂ ਨੰਬਰ ਲਾਉਣਾ ਸ਼ੁਰੂ ਕਰ ਦਿੱਤਾ ਵਾ। ਹੁਣ ਇਹਦੀ ਨੰਬਰ ਦੀ ਸਪੀਡ ਫੇਰ ਬਹੁਤ ਤੇਜ਼ ਹੋ ਗਈ ਆ ਤੇ ਜਲਦੀ ਜਿਹੜੇ ਇਹ ਨੰਬਰ ਅਸੀਂ ਜਿਹੜੇ ਆ ਉਹ ਕੰਪਲੀਟ ਕਰ ਦਿਆਂਗੇ। ਜਿਹੜੇ ਲੋਕ ਨਹੀਂ ਲਾਉਣਗੇ, ਜਿਹੜੀ ਜ਼ਿਆਦਾਤਰ ਲੋਕ ਨਹੀਂ ਲਾ ਰਹੇ ਉਹ ਬੰਦੇ ਨੇ ਜਿਹੜੇ ਕਿਰਾਏ ਵਾਲੇ ਨੇ।
ਜਿਨ੍ਹਾਂ ਨੇ ਆਪਣੀਆਂ ਚਲਾ ਰਹੇ, ਉਹਨਾਂ ਸਾਰੇ ਲੋਕਾਂ ਨੇ ਲਵਾ ਲਏ ਆ। ਜਿਹੜੇ ਰੈੱਡ ਨੰਬਰ ਵਾਲੇ ਨੇ, ਜਿਨ੍ਹਾਂ ਲੋਕਾਂ ਨੇ ਕਿਰਾਏ ਤੇ ਬੈਟਰੀਆਂ ਦੇਣੀਆਂ ਨੇ, ਉਹ ਥੋੜਾ ਜਿਹਾ ਅਜੇ ਲੁਕਣ ਮੀਚੀ ਖੇਡ ਰਹੇ ਨੇ। ਉਹਨਾਂ ਨੂੰ ਮੈਂ ਵਾਰਨਿੰਗ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਤੁਸੀਂ 10 ਤਰੀਕ ਤੋਂ ਪਹਿਲਾਂ ਪਹਿਲਾਂ ਨੰਬਰ ਲਵਾ ਲਓ, ਉਸ ਤੋਂ ਬਾਅਦ ਅਸੀਂ ਜਿਹੜਾ ਇਹਨਾਂ ਦੇ ਖਿਲਾਫ ਐਕਸ਼ਨ ਕਰਾਂਗੇ।
ਸਰ, ਕੁੱਲ ਕਿੰਨੇ ਕੁ ਜਿਹੜੇ E-Rikshaw ਗੁਰੂ ਨਗਰੀ ਦੇ ਵਿੱਚ ਚੱਲ ਰਹੇ ਨੇ? ਕੁਝ ਕੁੱਲ ਗਿਣਤੀ ਇਹਨਾਂ ਦੀ ਹੁਣ ਤੱਕ ਦੀ ਹੋਈ ਹੋਵੇ?
ਕਰੀਬ 21,000 ਜਿਹੜਾ ਵਾ ਨੰਬਰ ਸਾਡੇ ਕੋਲ ਲੱਗ ਚੁੱਕਾ, 21,000 ਸੀਰੀਅਲ ਤੱਕ ਅਸੀਂ ਜਾ ਚੁੱਕੇ ਹਾਂ। ਉਸ ਤੋਂ ਅੱਗੇ ਕਰੀਬ 30,000 ਦੇ ਕਰੀਬ ਦੇ ਹੋਣਗੇ। ਲੇਕਿਨ ਜਿੱਦਾਂ ਝਬਾਲ ਤੋਂ, ਫਤਿਹਗੜ੍ਹ ਚੂੜੀਆਂ, ਮਜੀਠਾ ਤੋਂ, ਦੂਰ ਦੀਆਂ ਸਾਈਡਾਂ ਤੋਂ, tarn taran ਤੋਂ, ਉਹ ਵੀ E-Rikshaw ਹੁੰਦੇ ਆ, ਲੇਕਿਨ ਅਸੀਂ ਅਜੇ ਉਹਨਾਂ ਨੂੰ ਨੰਬਰ ਨਹੀਂ ਲਾ ਰਹੇ। ਅਸੀਂ ਸਿਰਫ ਲਾ ਰਹੇ ਹਾਂ ਮਜੀਠਾ ਤੇ ਜੰਡਿਆਲੇ ਦੇ, ਕਿਉਂਕਿ ਮਜੀਠਾ ਜੰਡਿਆਲਾ ਦੇ ਬਿਲਕੁਲ ਨਾਲ ਆ, ਉਹਨਾਂ ਦੇ ਅਸੀਂ ਲਾ ਰਹੇ ਹਾਂ। ਲੇਕਿਨ ਅਸੀਂ ਨਾ ਝਬਾਲ ਨੂੰ, ਨਾ ਫਤਿਹਗੜ੍ਹ ਚੂੜੀਆਂ, ਨਾ ਲੋਪੋਕੇ, ਇੱਧਰ ਦੇ ਜਿਹੜੇ ਬਾਹਰਲੇ ਰਿਕਸ਼ੇ ਨੇ, ਉਹਨਾਂ ਨੂੰ ਅਸੀਂ ਅਜੇ ਨੰਬਰ ਨਹੀਂ ਲਾ ਰਹੇ।
ਕੱਲ ਨੂੰ ਉਹਨਾਂ ਨੂੰ ਸ਼ਹਿਰ ਦੇ ਵਿੱਚ ਐਂਟਰੈਂਸ ਹੋਣ ਦੀ ਕੀ ਦਿੱਕਤ ਵੀ ਆ ਸਕਦੀ ਅਗਰ, ਕਿਉਂਕਿ ਉਹ ਬਾਹਰ ਦੇ ਰਿਕਸ਼ੇ ਲੈ ਕੇ ਇੱਥੇ ਆਉਣਗੇ ਜਾਂ ਉਹਨਾਂ ਦੇ ਨੰਬਰ ਨਾ ਲੱਗੇ ਹੋਣਗੇ?
ਦੇਖੋ ਜੀ, ਇਹ ਜਿਹੜਾ ਆਟੋ ਰਿਕਸ਼ਾ ਨਾ, ਇਹ ਸਿਰਫ ਜਿਹੜੀ ਕਾਰਪੋਰੇਸ਼ਨ ਦੇ ਅੰਦਰ ਚੱਲਦਾ ਉੱਥੇ ਹੀ ਚੱਲ ਸਕਦਾ। ਜਿਹੜੇ ਉਹ ਉੱਥੇ ਮਿੰਨੀ ਬੱਸਾਂ ਲੱਗੀਆਂ ਨੇ, ਉਹ ਸਵਾਰੀਆਂ ਮਿੰਨੀ ਬੱਸਾਂ ਤੇ ਚੱਲਣਗੇ। ਇਹ ਰੂਲ ਨਹੀਂ ਹੈਗਾ ਵੀ ਫਤਿਹਗੜ੍ਹ ਚੂੜੀਆਂ ਤੋਂ ਸਵਾਰੀ ਚੁੱਕ ਕੇ ਤੇ ਬੰਦਾ amritsar ਆਵੇ, ਇਹ ਰੂਲ ਨਹੀਂ ਹੈਗਾ ਕੋਈ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਐਸਾ ADCP ਸਾਹਿਬ, ਤਾਂ ਇਹਨਾਂ ਵੱਲੋਂ ਹੁਣ ਕਿਤੇ ਨਾ ਕਿਤੇ ਕਾਰਵਾਈ ਵੀ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਤਾਂ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ E-Rikshaw ਨੂੰ ਲੈ ਕੇ ਵੱਡੀ ਅਪਡੇਟ ਇਹ ਹੈਗੀ ਆ ਕਿ ਜੋ ਵੀ E-Rikshaw ਚਾਲਕ ਹੈਗੇ ਨੇ, ਅਗਰ ਜਿਨ੍ਹਾਂ ਨੇ ਨੰਬਰ ਨਹੀਂ ਲਵਾਏ ਤਾਂ 10 ਤਰੀਕ ਵਧਾ ਦਿੱਤੀ ਗਈ ਆ, 10 ਤਰੀਕ ਤੱਕ ਨੰਬਰ ਲਗਾ ਲੈਣ। ਅਗਰ ਨਹੀਂ ਨੰਬਰ ਲੱਗਣਗੇ ਤਾਂ ਉਹਨਾਂ ਦੇ ਜਿਹੜੇ E-Rikshaw ਹੈਗੇ ਨੇ ਉਹ ਗੁਰੂ ਨਗਰੀ ਦੇ ਵਿੱਚ ਨਹੀਂ ਚੱਲਣ ਦਿੱਤੇ ਜਾਣਗੇ। ਤਾਂ ਨਾਲ ਦੀ ਨਾਲ ਜਿਹੜੇ ਨੰਬਰ ਲੱਗੇ ਨੇ ਉਹਨਾਂ ਤੋਂ ਹੁਣ ਪੰਜਾਬ ਪੁਲਿਸ ਨੂੰ ਫਾਇਦੇ ਹੁੰਦੇ ਵੀ ਦਿਖਾਈ ਦੇ ਰਹੇ ਨੇ। ਅਗਰ ਕੋਈ ਕ੍ਰਾਈਮ ਕਰਦਾ ਤਾਂ ਉਸ ਦਾ ਨੰਬਰ ਟਰੇਸ ਕਰਕੇ ਉਸ ਦੇ ਉੱਤੇ ਆ ਤੁਰੰਤ ਕਾਰਵਾਈ ਜਿਹੜਾ ਹੁਣ ਕਾਰਵਾਈ ਜਿਹੜੀ ਟ੍ਰੈਫਿਕ ਪੁਲਿਸ ਕਰਨ ਨੂੰ ਤਿਆਰ ਬਰ ਤਿਆਰ ਬੈਠੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਾਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।